ਥੋੜਾ ਪਿੱਛੇ ਹੋ ਜਾਓ ਓਏ ਯਾਰ, ਅਸੀਂ ਵੀ ਕੁਝ ਕਰਨਾ, ਪਿੱਛੇ ਹੋ ਥੋੜਾ ਜਿਹਾ।
ਉੱਧਰ ਚੱਲ ਜਾ ਲੈਫਟ।
ਸੀਐਮ ਸਾਹਿਬ ਇੱਧਰ ਆ ਜਾਓ, ਸੀਐਮ ਸਾਹਿਬ।
ਮੈਂ ਸਾਨੂੰ ਤਾਂ ਉੱਥੇ ਬੁਲਾ ਰਹੇ ਨੇ। ਹਾਂ, ਠੀਕ ਹੈ, ਫਿਰ ਸਾਨੂੰ ਤਾਂ ਫਿਰ ਜੇ ਇਹਨਾਂ ਨੂੰ ਕਰਾਉਣਾ।
ਬਹੁਤ ਬਹੁਤ ਧੰਨਵਾਦ। ਅੱਜ ਇਸ ਇਤਿਹਾਸਕ ਬਹੁਤ ਬਹੁਤ ਧੰਨਵਾਦ। ਅੱਜ ਇਸ ਇਤਿਹਾਸਕ ਮਾਤਾ ਕਾਲੀ ਦੇਵੀ ਮੰਦਿਰ ਦੇ ਵਿੱਚ ਜਿਹੜਾ ਜਿਹੜੇ ਪ੍ਰੋਜੈਕਟ ਜਿਹੜੇ ਨੇ ਮੰਦਿਰ ਦੇ ਸੁੰਦਰੀਕਰਨ ਦੇ, ਸਰੋਵਰ ਦੇ, ਪਾਰਕਿੰਗ ਦੇ, ਇਸ ਤੋਂ ਇਲਾਵਾ ਜਿੰਨੇ ਵੀ ਲਾਈਟ ਐਂਡ ਸਾਊਂਡ ਸ਼ੋਅ ਦੂਰ ਦੂਰ ਤੋਂ ਆਏ ਹੋਏ ਸ਼ਰਧਾਲੂਆਂ ਲਈ। ਔਰ ਇਸ ਦੀ ਅੱਜ ਮਹਾਮਾਈ ਦਾ ਗੁਣਗਾਨ ਕਰਕੇ, ਇਜਾਜ਼ਤ ਲੈ ਕੇ ਉਹਦੀ ਸ਼ੁਰੂਆਤ ਕਰ ਚੁੱਕੇ ਹਾਂ। ਡੇਲੀ ਦਸ ਹਜ਼ਾਰ ਤੋਂ ਵੱਧ ਸ਼ਰਧਾਲੂ ਇੱਥੇ ਨਤਮਸਤਕ ਹੋਣ ਆਉਂਦੇ ਨੇ। ਸ਼ਨੀਵਾਰ ਨੂੰ ਇਹ ਗਿਣਤੀ ਜਿਹੜੀ ਹੈ ਚਾਲੀ ਹਜ਼ਾਰ ਤੱਕ ਪਹੁੰਚ ਜਾਂਦੀ ਹੈ। ਬਿਮਾਰੀ ਜੇ ਹੋਵੇ ਤਾਂ ਨਾਲ ਦੀ ਨਾਲ ਉਹਨਾਂ ਦਾ ਟ੍ਰੀਟਮੈਂਟ ਜਿਹੜਾ ਹੋ ਸਕੇ। ਕਲਚਰ ਦੀ ਰਾਜਧਾਨੀ ਕਿਹਾ ਜਾਂਦਾ ਹੈ ਸ਼ਹਿਰ ਨੂੰ, ਪੰਜਾਬ ਦੇ ਸੱਭਿਆਚਾਰ ਦੀ। ਸੋ ਇਸ ਇਤਿਹਾਸਕ ਮੰਦਿਰ ਦਾ ਬੜਾ ਵੱਡਾ ਯੋਗਦਾਨ ਹੈ ਕਿ ਬਹੁਤ ਸਾਰੇ, ਜਿਸ ਤਰ੍ਹਾਂ ਮੈਂ ਕਿਹਾ, ਸ਼ਰਧਾਲੂ ਦੂਰੋਂ ਦੂਰੋਂ ਇੱਥੇ ਮੱਥਾ ਟੇਕਣ ਆਉਂਦੇ ਆ, ਤਾਂ ਸ਼ਹਿਰ ਦੀ ਜਿਹੜੀ ਟੂਰਿਜ਼ਮ ਹੈ ਜਾਂ ਰਿਲੀਜੀਅਸ ਟੂਰਿਜ਼ਮ ਹੈ, ਉਹਨੂੰ ਬਹੁਤ ਵੱਡਾ ਹੁੰਗਾਰਾ ਮਿਲੂਗਾ। ਔਰ ਜਿੰਨਾ ਵੀ ਭਵਿੱਖ ਦੇ ਵਿੱਚ ਕੋਈ ਸਾਨੂੰ ਪ੍ਰੋਜੈਕਟ ਬਣਾ ਕੇ ਦਿਓਗੇ, ਇਸ ਸ਼ਹਿਰ ਦੇ ਵਿੱਚ ਹੋਰ ਇਸ ਸ਼ਹਿਰ ਨੂੰ ਵਧੀਆ ਬਣਾਉਣ ਲਈ ਜੋ ਵੀ ਸਾਡੇ ਵੱਲੋਂ ਹੋਊਗਾ, ਅਸੀਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਾਂਗੇ। ਇਸ ਹੈ ਹਰ ਕਿਸਮ ਦਾ ਕਾਲਜ ਹੈ, ਮੈਡੀਕਲ ਕਾਲਜ ਹੈ, ਫਿਜ਼ੀਕਲ ਐਜੂਕੇਸ਼ਨ ਦਾ ਕਾਲਜ ਹੈ, ਪੰਜਾਬੀ ਯੂਨੀਵਰਸਿਟੀ ਹੈ, ਵਿਕਰਮ ਕਾਲਜ ਆਫ ਕਾਮਰਸ ਹੈ, ਮੋਦੀ ਕਾਲਜ ਹੈ, ਮਹਿੰਦਰਾ ਕਾਲਜ ਹੈ, ਇੱਥੇ ਐਨਆਈਐਸ ਹੈ, ਸਪੋਰਟਸ ਨਾਲ ਰਿਲੇਟਡ ਇਨਫਰਾਸਟ੍ਰਕਚਰ ਹੈ। ਸੋ ਇਹ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ ਸਾਡਾ ਫਰਜ਼ ਵੀ ਹੈ। ਅਸੀਂ ਵਚਨਬੱਧ ਵੀ ਹਾਂ ਔਰ ਵਾਅਦੇ ਨਿਭਾਉਂਦੇ ਰਵਾਂਗੇ। ਮੈਂ ਬੇਨਤੀ ਕਰੂੰਗਾ ਅਰਵਿੰਦ ਕੇਜਰੀਵਾਲ ਸਾਹਿਬ, ਜੋ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ, ਕਿ ਉਹ ਦਿੱਲੀ ਦੇ ਦਸ ਸਾਲ ਮੁੱਖ ਮੰਤਰੀ ਰਹੇ ਨੇ, ਉਹਨਾਂ ਨੇ ਬੜੇ ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਨੇ ਉਹਨਾਂ ਦਾ ਸ਼ਿਲਾਨਿਆਸ ਵੀ ਕੀਤਾ। ਕੱਲ੍ਹ ਹੀ ਅਸੀਂ ਧੂਰੀ ਵਿਖੇ ਤੀਰਥ ਯਾਤਰਾ, ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ, ਉਹਦਾ ਉਦਘਾਟਨ ਕੀਤਾ ਹੈ, ਜਿਹਦੇ ਵਿੱਚ ਦਰਬਾਰ ਸਾਹਿਬ ਕਹਿੰਦੇ ਸੀ ਬਹੁਤ ਸਾਲ ਹੋ ਗਏ, ਸਾਨੂੰ ਯਾਦ ਵੀ ਨਹੀਂ ਹੈਗਾ ਕਦੋਂ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ। ਇੱਕ ਮਾਤਾ ਜੀ ਕਹਿੰਦੇ ਮੈਂ ਕਦੇ ਗਈ ਹੋਈ ਨਹੀਂ, ਮੈਨੂੰ ਤਾਂ ਮੌਕਾ ਹੀ ਨਹੀਂ ਮਿਲਿਆ। ਬਹੁਤ ਸਾਰੀਆਂ ਆਰਥਿਕ ਮਜਬੂਰੀਆਂ ਵੀ ਰਹਿੰਦੀਆਂ ਨੇ, ਸਮਾਜਿਕ ਮਜਬੂਰੀਆਂ, ਕੋਈ ਕਈ ਵਾਰੀ ਪਰਿਵਾਰਿਕ ਮਜਬੂਰੀਆਂ ਕਿ ਕੋਈ ਹੁੰਦਾ ਨਹੀਂ ਕੋਈ ਬਜ਼ੁਰਗਾਂ ਨੂੰ ਲੈ ਕੇ ਜਾਣ ਵਾਲਾ, ਉਹਨਾਂ ਦੀ ਸੇਵਾ ਸੰਭਾਲ ਵਾਲਾ। ਸੋ ਇਹ ਕੰਮ ਪੰਜਾਬ ਸਰਕਾਰ ਕਰ ਰਹੀ ਹੈ ਔਰ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝ ਰਹੇ ਹਾਂ ਕਿ ਸਾਨੂੰ ਇਸ ਪਵਿੱਤਰ ਜੋ ਸਾਲ ਜਿਹੜੀ ਸਦੀ ਹੈ ਔਰ ਇਹ ਪਵਿੱਤਰ ਮਹੀਨਾ ਹੈ ਜਿਹਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਆਉਣ ਵਾਲੇ ਦਿਨਾਂ 'ਚ ਜਿਹੜਾ ਗੁਰਪੁਰਬ ਆ ਰਿਹਾ ਹੈ ਤੇ ਚੌਵੀ ਪੱਚੀ ਤੇਈ ਚੌਵੀ ਪੱਚੀ ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਪੁਰਬ ਆ ਰਿਹਾ ਸ਼ਹੀਦੀ ਦਾ। ਸੋ ਅਸੀਂ ਇਸ ਪਵਿੱਤਰ ਮਹੀਨੇ ਨੂੰ, ਜਿਹਨੂੰ ਕਾਰਤਿਕ ਵੀ ਕਿਹਾ ਜਾਂਦਾ, ਕੱਤਕ ਵੀ ਕਿਹਾ ਜਾਂਦਾ, ਪੰਜਾਬੀ 'ਚ ਕੱਤਾ ਕਹਿ ਦਿੰਦੇ ਆ, ਜਿਹਦੇ ਵਿੱਚ ਬਹੁਤ ਸਾਰੇ ਦੇਵੀ ਦੇਵਤਿਆਂ ਦੀ ਪੂਜਾ ਹੁੰਦੀ ਹੈ। ਇਹਦੇ ਵਿੱਚ ਦੀਵਾਲੀ, ਇਹਦੇ ਵਿੱਚ ਛਠ ਪੂਜਾ, ਭਈਆ ਦੂਜ, ਇਹਦੇ ਵਿੱਚ ਬਹੁਤ ਸਾਰੇ ਤਿਉਹਾਰ ਇਸ ਪਵਿੱਤਰ ਮਹੀਨੇ ਦੇ ਵਿੱਚ ਆਉਂਦੇ ਨੇ। ਸੋ ਇਸ ਪਵਿੱਤਰ ਮਹੀਨੇ ਦੇ ਵਿੱਚ ਅੱਜ ਇਸ ਪਵਿੱਤਰ ਜਗ੍ਹਾ ਤੇ ਕੁਝ ਆਪਣਾ ਯੋਗਦਾਨ ਕੁਛ ਜਿਹਾ ਪਾ ਕੇ ਲੋਕਾਂ ਦੇ ਟੈਕਸ ਦੇ ਪੈਸਾ ਜਿਹੜਾ ਲੋਕਾਂ ਦੀ ਦਸਾਂ ਨੌਹਾਂ ਦੀ ਕਮਾਈ ਦੇ ਵਿੱਚੋਂ ਇਹ ਪੁੰਨ ਦਾ ਜਿਹੜਾ ਦਸਵੰਧ ਹੈ ਉਹ ਕੱਢਿਆ ਗਿਆ। ਸੋ ਸਾਨੂੰ ਉਮੀਦ ਹੈ ਕਿ ਇੱਥੇ ਜਿਹੜਾ ਸ਼ਰਧਾਲੂ ਜਦੋਂ ਆਉਣਗੇ ਤਾਂ ਉਹਨਾਂ ਨੂੰ ਬੜਾ ਫੇਮਸ ਕੋਟ ਹੈ, ਮਸ਼ਹੂਰ ਹੈ ਕਿ ਪਟਿਆਲਾ ਸ਼ਹਿਰ ਇੱਕ ਨਗੀਨਾ, ਆਉਣ ਲੋਕ ਇੱਕ ਦਿਨ ਲਈ ਰਹਿੰਦੇ ਸਵਾ ਮਹੀਨਾ। ਸੋ ਇੱਥੇ ਬਾਗਾਂ ਦਾ ਸ਼ਹਿਰ ਹੈ ਔਰ ਰਿਆਸਤੀ ਸ਼ਹਿਰ ਹੈ, ਤੇ ਇਸ ਸ਼ਹਿਰ ਨੂੰ ਹੋਰ ਸੁੰਦਰ ਕਰਨ ਦਾ ਸਾਡਾ ਜਿਹੜਾ ਵਾਅਦਾ ਹੈ ਉਹ ਵੀ ਪੂਰਾ ਕਰਦੇ ਰਹਾਂਗੇ। ਮੈਂ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ
बहुत सौभाग्यशाली समझते हैं कि आज माता के चरणों में हमें आने का मौका मिला। अभी मैंने और मान साहब ने जाके माता का आशीर्वाद लिया। आज एक बहुत बड़ा काम शुरू होने जा रहा है। माता की सेवा करने का हम लोगों को मौका मिला है। अभी अभी हम लोगों ने पूजा करके उसका एक तरह से शिलान्यास किया। अभी मान साहब ने बहुत सारे कई सारे काम गिनाए हैं। पानी का, ये पौंड के अंदर पानी आएगा, यहाँ पे एम्फी थिएटर बनेगा, और भी बहुत सारे काम, सीवर का, कई सारे काम, पूरे मंदिर का एक तरह से ब्यूटिफिकेशन किया जाएगा। तो ये यहाँ पे लाखों लाखों करोड़ों लोगों की श्रद्धा इस मंदिर के अंदर है। करोड़ों लोग आते हैं साल में यहाँ पे मत्था टेकने के लिए, माता से मन्नत मांगने के लिए। जो लोग आते हैं, जो मांगते हैं, मन्नत पूरी होती है। लोगों की मान्यता है यहाँ पे बहुत ज़्यादा। तो जब लोग आए, उनको हर किस्म की सहूलियत मिले और उनको एक अच्छा अनुभव हो, ये हम लोगों की कोशिश है। मैं और मान साहब पिछले महीने दो महीने में ही ये हमारा तीसरा चौथा चक्कर है। मैं नहीं समझता कि किसी भी हमारे से पहले किसी भी सरकार ने मंदिर के लिए इतना ज़्यादा कभी इंटरेस्ट लिया है। ये पहली बार है कि कोई सरकार इतना ज़्यादा इंटरेस्ट लेके मंदिर को सुंदर बनाने की कोशिश कर रही है। माता से मैं आशीर्वाद लेना चाहूँगा कि हमारी सेवा में किसी तरह की कमी ना रहे और हम इसको अच्छे से पूरा करें। हमें उम्मीद है कि एक साल के अंदर, अभी अक्टूबर का महीना है, अगले साल सितंबर के महीने के पहले पहले ये सारा काम पूरा होने की उम्मीद है। बहुत बहुत शुक्रिया।
ਮਾਨ ਸਾਹਿਬ, ਇੱਕ ਮਿੰਟ ਆ ਜਾਓ ਜੀ।
ਬਹੁਤ ਬਹੁਤ ਧੰਨਵਾਦ। ਅੱਜ ਇਸ ਇਤਿਹਾਸਕ ਮਾਤਾ ਕਾਲੀ ਦੇਵੀ ਮੰਦਿਰ ਦੇ ਵਿੱਚ ਜਿਹੜਾ ਜਿਹੜੇ ਪ੍ਰੋਜੈਕਟ ਜਿਹੜੇ ਨੇ ਮੰਦਿਰ ਦੇ ਸੁੰਦਰੀਕਰਨ ਦੇ, ਸਰੋਵਰ ਦੇ, ਪਾਰਕਿੰਗ ਦੇ, ਇਸ ਤੋਂ ਇਲਾਵਾ ਜਿੰਨੇ ਵੀ ਲਾਈਟ ਐਂਡ ਸਾਊਂਡ ਸ਼ੋਅ ਦੂਰ ਦੂਰ ਤੋਂ ਆਏ ਹੋਏ ਸ਼ਰਧਾਲੂਆਂ ਲਈ, ਕੋਰੀਡੋਰ ਕੰਸਟਰਕਸ਼ਨ ਨੀਅਰ ਸਰੋਵਰ।